ਸ਼ਹਿਰ ਗਿਆ ਸੀ ਦਿਉਰਾ ਕਰਦਾ ਬਣ ਕੇ ਮੋਰੀ ਵੇ, ਸੌਦਾ ਪੱਤਾ ਲੈਣ ਲਈ ਅੱਜ ਮੱਲੋ ਜੋਰੀ ਵੇ। ਖਾਲੀ ਕਾਤੋਂ ਆ ਗਿਆ ਬੀਬਾ ਦੱਸ ਦੇ ਮੈਨੂੰ ਵੇ, ਖਾਲੀ ਕਾਤੋਂ ਆ ਗਿਆ ਬੀਬਾ ਦੱਸ ਦੇ ਮੈਨੂੰ ਵੇ। ਸੌ ਦਾ ਨੋਟ ਸੀ ਜਾਣ ਲੱਗੇ ਨੂੰ ਦਿੱਤਾ ਤੈਨੂੰ ਵੇ, ਸੌ ਦਾ ਨੋਟ ਸੀ ਜਾਣ ਲੱਗੇ ਨੂੰ ਦਿੱਤਾ ਤੈਨੂੰ ਵੇ। ਭਾਬੀ ਕੀ ਦੱਸਾਂ ਅੱਡ ਬੀਤੀ ਉਲਟਾ ਕਜੀਆਂ ਪੈ ਗਿਆ ਨੀ, ਹੋ ਮੈਂ ਤਾਂ ਆਪਣਾ ਚੁੱਗਾ ਚੌੜ ਕਰਾ ਕੇ ਬਹਿ ਗਿਆ ਨੀ, ਹੋ ਮੈਂ ਤਾਂ ਆਪਣਾ ਚੁੱਗਾ ਚੌੜ ਕਰਾ ਕੇ ਬਹਿ ਗਿਆ ਨੀ। ਇੱਕ ਕੁੜੀ ਦੇ ਪਿੱਛੇ ਲੱਗ ਕੇ ਉਸ ਗਵਾ ਬੈਠਾ, ਇੱਕ ਕੁੜੀ ਦੇ ਪਿੱਛੇ ਲੱਗ ਕੇ ਉਸ ਗਵਾ ਬੈਠਾ। ਹੋ ਦਹੀਂ ਭੁਲੇਖੇ ਭਾਬੀ ਫੁੱਟ ਨਰਮੇ ਦੇ ਖਾ ਬੈਠਾ, ਮੈਂ ਦਹੀਂ ਭੁਲੇਖੇ ਭਾਬੀ ਫੁੱਟ ਨਰਮੇ ਦੇ ਖਾ ਬੈਠਾ। ਹੈ ਕਿੱਥੋਂ ਮੋਮੋ ਠਗਣੀ ਤੇਰੇ ਪਿੱਛੇ ਪੈ ਗਈ ਵੇ, ਹੈ ਕਿਹੜੇ ਜਾਦੂ ਨਾਲ ਉਹ ਤੈਨੂੰ ਕੀ ਲਿਖ ਕੇ ਬਹਿ ਗਈ ਵੇ। ਸਾਰੀ ਗੱਲ ਤੂੰ ਮੈਨੂੰ ਤੂੰ ਕਰਵਾ ਦੇ ਜਾਣੂ ਵੇ, ਕਿਵੇਂ ਬਾਤ ਵੀ ਕਰਕੇ ਤੇਰੀ ਹੋ ਗਈ ਸਿਆਣੂ ਵੇ, ਕਿਵੇਂ ਬਾਤ ਵੀ ਕੱਢ ਕੇ ਤੇਰੀ ਹੋ ਗਈ ਸਿਆਣੂ ਵੇ। ਉਹ ਇੱਕੋ ਸੀਟ ਤੇ ਬੈਠੇ ਦੋਨੇ ਸ਼ਹਿਰ ਨੂੰ ਜਾਂਦੇ ਸੀ, ਹੋਰ ਭਲਾ ਕੀ ਉਹਦੇ ਨਾਲ ਮੇਰੇ ਮੁਰਗੇ ਸਾਂਝੇ ਸੀ। ਹੋ ਮੈਂ ਕੂਣੀ ਜੀ ਮਾਰੀ ਉਹਨੇ ਪੈਰ ਦਬਾ ਦਿੱਤਾ, ਮੈਂ ਕੂਣੀ ਜੀ ਮਾਰੀ ਉਹਨੇ ਪੈਰ ਦਬਾ ਦਿੱਤਾ। ਬਸ ਇੰਨੇ ਵਿੱਚ ਮੈਂ ਹੁੱਬ ਕੇ ਉਹਦਾ ਟਿਕ ਟਿਕ ਕਟਾ ਦਿੱਤਾ, ਹੋ ਇੰਨੇ ਵਿੱਚ ਮੈਂ ਹੁੱਬ ਕੇ ਉਹਦਾ ਟਿਕ ਟਿਕ ਕਟਾ ਦਿੱਤਾ। ਤੂੰ ਆਖਿਆ ਹੋਣਾ ਦਿਉਰਾ ਮੈਂ ਅੱਜ ਮੁਰਗੀ ਲੱਭੀ ਵੇ, ਤੇਰੇ ਵਰਗੇ ਉਹਨਾਂ ਨੂੰ ਨਿੱਤ ਮਿਲਦੇ ਸੱਬੀ ਵੇ। ਤੂੰ ਤਾਂ ਖਰਚਾ ਕਰਕੇ ਕਰਤੀ ਬੱਲੇ ਬੱਲੇ ਵੇ, ਜਾਣ ਲੱਗੀ ਕੀ ਦਿਉਰਾ ਤੇਰੇ ਪਾ ਗਈ ਪੱਲੇ ਵੇ, ਹੈ ਜਾਣ ਲੱਗੀ ਕੀ ਦਿਉਰਾ ਤੇਰੇ ਪਾ ਗਈ ਪੱਲੇ ਵੇ। ਹੋ ਪੱਲੇ ਕੀ ਪਾਉਣਾ ਸੀ, ਪੱਲੇ ਕੀ ਪਾਉਣਾ ਸੀ, ਮੁੜ ਕੇ ਕੱਲਿਆਂ ਛੋੜ ਗਈ। ਭਰੀ ਪੀੜ ਵਿੱਚ ਪਤਾ ਨਹੀਂ ਕਿੱਥੇ ਪੱਤੇ ਤੋੜ ਗਈ। ਹੋ ਖਾਕੀ ਨੰਗ ਬਣਾ ਗਈ ਨਾ ਕੁਝ ਰਿਆ ਬਕਾਇਆ ਨੀ। ਫਿਰ ਘਰ ਵਿਕੇ ਮੈਂ, ਹੋ ਘਰ ਵਿਕੇ ਮਹਾਰਾਜ ਵਾਲੀਆਂ ਪੈਦਲ ਆਇਆ ਨੀ, ਫਿਰ ਘਰ ਬਿੱਕਰ ਮਹਾਰਾਜ ਵਾਲੀਆਂ ਪੈਦਲ ਆਇਆ ਨੀ, ਹੋ ਘਰ ਬਿੱਕਰ ਮਹਾਰਾਜ ਵਾਲੀਆਂ ਪੈਦਲ ਆਇਆ ਨੀ।